ਸਾਡੇ ਬਹੁਤ ਹੀ ਸੱਦੇ ਐਕਸ ਪ੍ਰਧਾਨ ਤੇ ਰਾਜ ਸਭਾ ਮੈਂਬਰ ਸ੍ਰੀ ਸ਼ਵੇਤ ਮਲਿਕ ਜੀ, ਸਾਡੇ ਪੰਜਾਬ ਦੇ।
ਮਾਫੀ ਚਾਹੁੰਦਾ। ਪਰਮ ਸਤਿਕਾਰਯੋਗ ਸਾਰੇ ਹੀ ਅੱਜ ਬੀਜੇਪੀ ਦੇ ਕਾਰਜਕਰਤਾ ਅੱਜ ਇਸ ਕਦਮ ਨੂੰ
ਭਾਰਤ ਮਾਤਾ ਕੀ।
ਦੀਕਸ਼ਿਤ ਜੀ ਦੱਸ ਰਹੇ ਸੀ, ਇਹਨਾਂ ਦਾ ਜਿਹੜਾ ਉੱਥੋਂ ਦਾ ਵਿਧਾਇਕ ਐਮਐਲਏ, ਇਹਨਾਂ ਨੇ ਉਹ ਘੁਟਾਲਾ ਖੋਲਿਆ। ਇਹਨਾਂ ਦਾ ਕੰਮ ਹੈ ਭੂਮੀ ਦਾ ਘੁਟਾਲਾ, ਮਾਈਨਿੰਗ ਘੁਟਾਲਾ, ਘੁਟਾਲੇ ਨੂੰ ਛੁਪਾਉਣ ਲਈ ਘੁਟਾਲਾ ਕਾਂਗਰਸ ਦੀ ਫਿਤਰਤ ਹੈ। ਕਾਂਗਰਸ ਕਿਸਾਨ ਦੇ ਭੇਸ 'ਚ ਕਾਂਗਰਸ ਔਰ ਅਮਰਿੰਦਰ ਦੇ ਗੁੰਡੇ ਨੇ।
ਲਗਾਤਾਰ ਬੀਜੇਪੀ ਦੇ ਲੀਡਰਾਂ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਹੈ ਠੀਕ ਆ ਮਾਹੌਲ ਖਰਾਬ ਹੋਣ ਦਾ?
ਇਹ ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੀਦਾ।
ਸ਼ਰਮਾ ਜੀ, ਕਹਿਣਾ ਚਾਹੁੰਦੇ ਹੋ? ਲਗਾਤਾਰ ਬਿਆਨਬਾਜ਼ੀ ਕੀਤੀ ਜਾ ਰਹੀ ਹੈ।
ਮੇਰੇ ਬੋਲਣਾ ਤਾਂ ਬੋਲ ਗਿਆ।
ਸ਼ਰਮਾ ਜੀ, ਰੁਕ ਜਾਓ ਸਾਰੇ, ਰੁਕ ਜਾਓ, ਰੁਕ ਜਾਓ। ਸ਼ਰਮਾ ਜੀ, ਰੁਕ ਜਾਓ, ਪਲੀਜ਼, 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 ਰੁਕ ਜਾਓ, ਰੁਕ ਜਾਓ, ਰੁਕ ਜਾਓ। ਤੁਹਾਨੂੰ ਕਿਉਂ ਲੱਗਦਾ, ਕਿਉਂ ਲੱਗਦਾ ਕਿ ਇਹ ਕਿਸਾਨ ਨਹੀਂ ਹੈਗੇ?
ਚੁੱਪ ਕਰੋਗੇ? ਹਾਂਜੀ, ਬੋਲਿਓ। ਮੈਨੂੰ ਇਸ ਕਰਕੇ ਲੱਗਦਾ ਕਿ ਮੈਨੂੰ ਆਪਣੇ ਕਿਸਾਨ ਤੇ ਖੇਤ 'ਤੇ ਕੰਮ ਕਰਨ ਵਾਲੇ ਕਿਸਾਨ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਇਸ ਪ੍ਰਕਾਰ ਦੀਆਂ ਘਟਨਾ ਨਹੀਂ ਕਰ ਸਕਦਾ। ਲੋਕਤੰਤਰ ਦੇ ਅੰਦਰ ਜਿਹੜਾ ਸੰਵਿਧਾਨ, ਜਿਹੜਾ ਲੋਕਤੰਤਰ ਕਿਸੇ ਨੂੰ ਰੈਲੀ ਕਰਨ ਦਾ, ਜਲੂਸ ਕਰਨ ਦਾ, ਧਰਨੇ ਲਾਉਣ ਦੀ ਆਗਿਆ ਦਿੰਦਾ, ਉਹੀ ਲੋਕਤੰਤਰ ਭਾਰਤੀ ਜਨਤਾ ਪਾਰਟੀ ਨੂੰ ਵੀ ਪਰਮਿਸ਼ਨ ਦਿੰਦਾ ਕਿ ਉਹ ਆਪਣੇ ਕਾਰਜਕ੍ਰਮ ਕਰ ਸਕਣ।
ਪਰ ਬੀਜੇਪੀ ਦੇ ਲੀਡਰ ਲਗਾਤਾਰ ਬਿਆਨਬਾਜ਼ੀ ਕਰ ਰਹੇ ਨੇ, ਤੁਹਾਨੂੰ ਲੱਗਦਾ ਠੀਕ ਹੈ? ਕਿਉਂਕਿ ਸੁਖਪਾਲ ਸਰਾਂ ਨੇ ਵੀ ਕਿਹਾ ਇਸ ਤਰੀਕੇ ਨਾਲ, ਗੁਰੂ ਗੋਬਿੰਦ ਸਿੰਘ ਜੀ ਨਾਲ ਤੁਲਨਾ ਕੀਤੀ, ਤੁਹਾਨੂੰ ਲੱਗਦਾ ਠੀਕ ਹੈ?
ਨਹੀਂ, ਉਹ ਐਸੀ ਬਿਆ- ਐਸਾ ਕੋਈ ਵੀ ਬਿਆਨ ਬੀਜੇਪੀ ਦਾ ਬਿਆਨ ਨਹੀਂ ਹੋ ਸਕਦਾ।